ਕਾਂਗਰਸ ਦਾ ਦਾ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਆ ਜਿਹੜੇ ਉਹਨਾਂ ਨੂੰ ਵੋਟ ਪਾ ਦਿੰਦੇ ਆਪਣੀ ਬੀਬੀ ਖੜੇ ਆ ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਇਆ ਇਹਨਾਂ ਦਾ ਕੀ ਨੁਕਸ ਕੀ ਇਹਨਾਂ ਦਾ ਗੁਨਾਹ ਹੈ ਜੀ ਅੱਜ ਉਹ ਨਾ ਛੱਡ ਕੇ ਆਉਂਦੇ ਬਰਕ ਇਹਨਾਂ ਨੂੰ ਆਈ ਨਾ ਗੁੱਸਾ ਆਇਆ ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਦੇ ਇੰਦਰਾਂ ਨੇ ਹਮਲਾ ਕਰਤਾ ਅਸੀਂ ਰੱਖਿਆ ਕਰਾਂਗੇ ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਖਾਂ ਜਿਹੜਾ ਕੁਛ ਕੁ ਸੀ ਕਿਸੇ ਕੋਲੇ ਟੋਪ ਸੀ ਕਿਸੇ ਕੋਲੇ ਬੰਦੂਕ ਸੀ ਸਾਰਾ ਚੱਕ ਕੇ ਚੱਲ ਪਏ 6-6 ਤੋਂ 5-500 ਇਹਨਾਂ ਨੂੰ ਘੇਰੇ ਘੇਰੇ ਪਏ ਇਹਨਾਂ ਤੋਂ ਕਈ ਸ਼ਹੀਦ ਹੋਏ ਕਿਨ ਨੂੰ ਫੜ ਕੇ ਅੰਦਰ ਕੀਤਾ ਅਟੜ-ਟੜ ਦਾ ਸਰ ਜੇਲਾ ਕਟਾਈਆਂ ਇਹਨਾਂ ਨੂੰ ਫਿਰ ਘਰੇ ਬੈਠਦਾ ਅੱਜ ਜੇ ਨੂੰ ਨੋ ਨਾ ਕਰਦੇ ਜੇ ਗਰਦਾਰੀ ਕਰਦੇ ਜਾਂ ਨੂੰ ਨਾ ਕਰਦੇ ਅੱਜ ਕੋਈ ਮੇਜਰ ਹੋਣਾ ਸੀ ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ ਜਿਹੜੇ ਅੱਜ ਘਰੇ ਬੈਠੇ ਐ ਇਹਨਾਂ ਨੂੰ ਸੰਭਾਲਿਆ ਐ ਜੀਪੀਸੀ ਨੇ ਇਹਨਾਂ ਨੂੰ ਸੰਭਾਲਿਆ ਕਾਲੀ ਦਲ ਨੇ ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੋਮ ਕੋਲੇ ਨਹੀਂ ਰਿਹਾ ਮਹਾਰਾਸ਼ਟra ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ ਤਖਤ ਪਟਨਾ ਸਾਹਿਬ ਦੇ ਮਰ ਅਭਿਆਰ ਸਰਕਾਰ ਨੇ ਕਰ ਲਿਆ ਜਦੋਂ ਤੁਸੀਂ ਕਾਲੀ ਦਲ ਕਮਜ਼ੋਰ ਕਰਤਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਵਰਕਣਾ ਹੀ ਪੰਜਾਬ ਜਾ ਕੇ ਆਜ਼ਾਦ ਕਰਾਇਆ ਗੁਰੂ ਘਰ ਉੱਥੇ ਉੱਥੇ ਵੀ ਵੋਟ ਦਾ ਹੱਕਰਾ ਦਿੱਤਾ ਅੱਜ ਬੀਜੇਪੀ ਸਰਕਾਰ ਨੇ ਉਹਦੇ ਦੇ ਕਬਜ਼ਾ ਕਰ ਲਿਆ। ਛੋਟੀ ਸ਼ੁਰੂ ਆ ਸੜਾ ਕੁਝ 10 ਸਾਲਾਂ ਜਿੰਦੋਂ ਤੁਸੀਂ ਕਾਲੀ ਦਲ ਕਮਜ਼ੋਰ ਕੀਤਾ। ਐ ਜੀ ਪੀ ਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨੇ ਤੋੜ ਸਕੇ ਆ ਵੀ ਤੋੜਤੀ ਉਹਨਾਂ ਨੇ। ਹਰਿਆਣਾ ਲੱਗ ਕਰਤਾ ਉਹਦੇ ਵਿੱਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਏਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜੋਰ ਲਾਇਆ ਸੀ ਆ ਨਵਾਂ ਚੁੱਲਾ ਦਲ ਤੇ ਦੂਜੇ ਜਾਲੀ ਪੜਿਆ। ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੇ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ। ਜੇ ਇੱਥੇ ਵੀ ਕੰਟਰੋਲ ਕਰ ਜਾਣ ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ ਐਸ ਕਰਕੇ ਬਚਾ ਲੋ ਆਪਣੇ ਆਪ ਨੂੰ ਖਾਲਸਾ ਜੀ ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਸਾਹਿਬ ਜਦੋਂ ਸ਼ਹੀਦ ਆਪਣੀ ਕੌਮ ਖੜਕੇ ਆਪਣੀ ਬੰਦ ਕਰਕੇ ਸ਼ਹੀਦੀ ਦਿੱਤੀ ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਕਸ਼ੀਦ ਕਰੀ ਜਾਂ ਨੂੰ ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ ਫੌਜ ਤਕੜੀ ਹੈ ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ ਤੁਸੀਂ ਕਹਿੰਦੇ ਕਾਲੀ ਦਲ ਕੀ ਹੈ 2एम ਲੈ ਰਹੇ ਨੇ ਇਹਨਾਂ ਦੇ ਉਹ ਜਿਹੜਾ ਆਉਂਦਾ ਹੈ ਤੁਸੀਂ ਅਰਦਾਸ ਰੋਜ਼ ਕਰਦੇ ਹੋ ਰਾਜ ਕਰੇਗਾ ਖਾਲਸਾ ਤੇ ਰਾਜ ਇਹਦਾ ਖਾਲਸਿਆਂ ਨੇ ਦਿੱਲੀ ਵਾਲਿਆਂ ਨੂੰ ਕੇਜਰੀਵਾਲ ਨੂੰ ਪਰ ਉਹ ਜੁੰਦਾ ਲੁੱਟਦਾ ਕਰਦਾ ਧੱਕੇ ਕਰਦਾ ਬੁਰਾ ਹਾਲ ਆ ਥੋੜੀ ਆ ਜ਼ਮੀਨਾਂ ਖੋ ਕੇ ਲੈ ਜਾਣਗੇ ਨੇ ਖਾਲੀਦਲ ਜਿਹੜੇ ਪ੍ਰਾਣੇ ਬਜ਼ੁਰਗ ਹੈ ਯਾਦ ਕਰੋ ਕੀ ਕੀਤਾ ਖਾਲੀਦਲ ਨੇ ਕੌਮ ਖਾਤਰ ਆਪਣੇ ਪੰਜਾਬ ਖਾਤਰ ਕਿਸਾਨੀ ਕਤਲ ਦੀ ਆ ਜੁਨੀਆਂ ਬੰਮੀਆਂ ਪਹਿਲੇ ਪਿਆਰੇ ਬਜ਼ੁਰਗ ਜਾਂਦੇ ਹੁਣੇ ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਅੱਜ ਆਪਾਂ ਬਿਲੀ ਮੈਗ ਮੇ ਕੋਣ ਕਿਨੇ ਕਿਨੇ ਭਰਿਆ ਬਜ਼ੁਰਗ ਹੱਥ ਖੜੇ ਕਰਨੇ ਬਲੇ ਸਾਰੇ ਨੇ ਕੀਤਾ ਹੁਣ ਬੰਮੀਆਂ ਦੇ ਤੇ ਹੁਣ ਭੱਲੇ ਨਵੇਂ ਪੀੜ੍ਹੀ ਵਾਲੇ ਨੂੰ ਪਤਾ ਹੀ ਨਹੀਂ ਸ਼ੈਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਸਤ ਨਹੀਂ ਹੋਈ ਹੈ ਆ ਮੁਫਤਨੀ ਜੀ ਬਿੱਲ ਭਰਦੇ ਸੀ ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ ਹੈ ਅੱਬ ਜਿੰਨੇ 15 ਲੱਖ ਟਿਊਬਲ ਕਨੈਕਸ਼ਨ ਐ ਸਾਢੇ 13 ਲੱਖ ਕਲੈਕਸ਼ਨ ਹੁੰਨਾ ਜੋ ਕਾਲੀ ਦਲ ਨੇ ਦਿੱਤੇ ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਦੇ ਚ ਤੁਸੀਂ 1960 ਚ ਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣਾ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ ਅੱਜ ਅੱਜ ਵੀ ਯੂਪੀ ਚਲੇ ਜਾਓ ਮਿਹਾਰ ਚਲੇ ਜਾਓ ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਕਿੰਨੀ ਦੀ ਲੌਂਗ ਲੈ ਕਿੰਨੀ ਦੀ ਲੌਂਗ ਹੈ ਜਿਹੜਾ ਥੋੜੂ ਏਨੀ ਮੋਜ ਬਣੀ ਆ ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ ਖੋੜੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਧਰਮਤਰਨੀ ਸਾਹਿਬ ਆ ਅੰਮ੍ਰਿਤਸਰ ਕਣਕ ਵਿੱਚ ਜਾਂਦੇ ਸੀ ਝੋਨਾ ਵਿੱਚ ਜਾਂਦੇ ਸੀ ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਲੂਨ ਨਾਲ ਖਲੀਦਲ ਗਰੀਬ ਨੂੰ ਆਟਾ ਦਾਲ ਸ਼ਗਨ ਪੈਸ਼ੰਦ ਦੇਣਾ ਦਾ ਕੰਮ ਦੇਣਾ ਜਿੰਨੀਆਂ ਵੀ ਸੂਤਾਂ ਸਾਰੀਆਂ ਦੇਣ ਵਾਲਾ ਜਿੰਨੀਆਂ ਸੜਕਾਂ ਬਣੀ ਐ ਪੰਜਾਬ ਦੇ ਕਾਲੀਦਲ ਦੀ ਦੇਣਾ ਐ ਆ ਜਿਹੜੀ ਬਿਜਲੀ ਐ ਥਰਮਲ ਪਲਾਂਟਾਂ ਤੋਂ ਆਦੀ ਐ ਸਾਰੇ 100% ਦੀ ਥਰਮਲ ਪਲਾਂਟ ਕਾਲੀਦਲ ਨੇ ਮੈਨਾਂ ਇੱਕ ਵੀ ਧਰਮ ਨੁਮਾ ਕਾਂਗਰਸ ਤਾਂ ਨਹੀਂ ਹੈ ਜਿੰਨੇ 에ਰਪੋਰਟ ਹੈ ਸਾਰੇ ਕਾਲੀ ਦਲ ਨੇ ਬਣਾਏ ਜਿੰਨੇ ਡੈਮ ਹੈ ਭਾਗੜਾ ਡੈਮ ਤੋਂ ਬਗੈਰ ਸਾਰੇ ਡੈਮ ਕਾਲੀ ਦਲ ਨੇ ਬਣਾਏ ਲੰਬੀ ਲਿਸਟ ਹੈ ਇੱਕ ਨਿਸ਼ਾਨੀ ਦੇ ਕੋਈ ਕਾਂਗਰਸੀ ਆ ਜਾਈਏ ਆ ਬਖਾਜੇ ਹੁਣ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਤੁਸੀਂ ਕੀ ਨਿਸ਼ਾਨੀ ਹੈ ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ ਬਹੁਤ ਹੋ ਗਿਆ ਬਚਾ ਲਓ ਪੰਜਾਬ ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ ਫਿਰ ਬਚਾਉਣਾ ਬੜਾ ਉਫਫ ਹੋ ਜਾਣਾ ਧੰਵੀ ਫੌਜੀ ਪਰਿਵਾਰ ਹੈ ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਨੇ ਇਸ ਕੋਲ ਦਾਵਾ ਜੀ ਦੇਖੋ ਇੱਕ ਨੇਕ ਇਨਸਾਨ ਹੈ ਆ ਉਹ ਪਰਿਵਾਰ ਹੈ ਜਿਵੇਂ ਕੌਮ ਖਤ ਸਾਰਾ ਕੁਝ ਖਿਰਬਾਨ ਕਰਤਾ ਇਸ ਕਰਕੇ ਆਪਣਾ ਫਰਜ਼ ਮੰਨਦਾ ਹੈ ਆਪਣਾ ਵੱਡ ਸਭ ਤੋਂ ਵੱਡਾ ਮੰਨਦਾ ਹੈ ਆਪਣੀ ਜਥੇਬੰਦੀ ਨੂੰ ਤਗੜਾ ਕਰੀਏ ਖੇਤਰੀ ਪਾਰਟੀ ਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਐ ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ ਆ ਹੜਾ ਐ ਕਿਤੇ ਕਾਂਗਰਸੀਆਂ ਨੇ ਜਾ ਕੇ ਬਾਫੜੀ ਕੀਤੀ ਝੜੂ ਵਾਲੇ ਨੇ ਫੜੀ ਬੀਜਪੀ ਅਰ ਫੜੇ ਆਪਣੇ ਤੋਂ ਜ਼ਿਆਦਾ ਕਾਲੀ ਤੋਂ ਜ਼ਿਆਦਾ ਸਾਧ ਨੂੰ ਨਾ ਕੁੜੇ ਉਹ ਤਾਂ ਅਰਪਾ ਪਤੀ ਐ ਜੇ ਗੱਲ ਕੀਤੀ ਫੜੀ ਤਾਂ ਤੁਹਾਡੀ ਆਪਣੀ ਜਥੇਬੰਦੀ ਨਹੀਂ ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ ਸੋ ਮੈਂ ਜ਼ਿਆਦਾ ਸਮਾਨੀ ਲੈੰਦਾ ਕਿਉਂਕਿ ਅੱਜ ਕਈ ਪ੍ਰੋਗਰਾਮ ਐ ਲੇਟ ਵੀ ਚੱਲ ਰਹੇ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਬੇਨਤੀ ਕਰਦਾ 11 ਤਰੀਕ ਨੂੰ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਸਾਰੇ ਪੰਜਾਬ ਖਾਲਸਾ ਪੰਥ ਦੀ ਨਿਗਾ ਮਾਝੇ ਤੇ ਆ ਤਰਤਾ ਨਾਲਿਓ ਸਾਨੂੰ ਤੁਹਾਡੇ ਤੇ ਮਾਣ ਹੈ ਨਾਲੇ ਸਾਡਾ ਵੀ ਬਾਦਲ ਪਰਿਵਾਰ ਦਾ ਜੱਦੀ ਪਿੰਡ ਐ ਹਲਕੇ ਜੀ ਹੈ ਪੂਸੇ ਮੈਂ ਹੁਣ ਮੈਂ ਮੱਝ ਵਾਲੀ ਬੋਲੀ ਸਿੱਖ ਰਿਆ ਹੁਣ ਥੋੜਾ ਮੋਢਾ ਯਰ ਪ੍ਰੋਨ ਇਨੇ ਕੜ ਕੱਟ ਦੇ ਕੁਰਤੇ ਸਾਲ ਰੁਕ ਜੋ ਨੇਰੀ ਲਿਆ ਦੂ। ਮੈਂ ਤਾਂ ਸਰਪੰਚਾਂ ਨੂੰ ਮੈਂ ਸਰਪੰਚਾਂ ਨੂੰ ਕਹਿਣਾ ਚਾਹਣਾ ਆ ਆਪਾਂ ਇਹਨਾਂ ਤੋਂ ਗ੍ਰਾਂਟ ਲੈਣੀ ਹੈ। ਹਾਂ ਲੈਣੀ ਨਹੀਂ। ਹਾਂ ਸਿੱਧੀ ਗੱਲ। ਜਿੰਨੀ ਸਾਨੂੰ ਕਹਿੰਦੇ ਸੀ ਨਾ ਕਿ ਹੁਣ ਕੀ ਕਰਦਾ ਹਰਮੀਤ ਚੈੱਕ ਤੇ ਖਾ ਦਦਾ। ਕਿ ਜੀ ਜੇ ਵੋਟ ਪਾਉਂਗ ਤੇ ਆ ਲੈ ਲੈ ਚੈੱਕ। ਜੇ ਘਟ ਗਈ ਤੇ ਨਹੀਂ ਵਾਪਸ। ਜਿੰਨੀ ਉਹਨੇ ਚੈੱਕ ਦਿਖਾਇਆ 10 ਗੁਣਾ ਮੈਂ ਸਰਕਾਰ ਆ ਜਾਏਗਾ ਆਪਣੀ ਸਰਕਾਰ ਤੋਂ ਲਵਾ ਕੇ ਪੰਜ ਪੰਜ ਦਸ ਦਰ ਤੋਂ ਇਹਨਾਂ ਦੇ 15-20 ਲੱਖ ਤੋਂ ਕੀ ਲੈਣਾ ਤਨ ਤਰਾ ਲੋ ਮੇਰੀ ਥੋਨੀ ਜਬਾਨ ਹੈ ਮੈਨੂੰ ਮੇਰੀ ਜਬਾਨ ਤੁਹਾਨੂੰ ਹੈ ਐ ਬਣਾ ਦੂੰ ਪਿੰਡ ਸਾਰੇ ਤੁਹਾਨੂੰ ਯਾਦ ਹੈ ਮੈਂ ਜਿੱਥੇ ਜਬਾਨ ਦਾ ਪੂਰੀ ਕਰਦਾ ਕਿ ਨਹੀਂ ਮੈਂ ਤਾਂ ਮੈਂ ਤਾਣੀ ਵਾਲੀ ਬਸ ਦੀ ਗੱਲ ਕੀਤੀ ਚਲਾਦੀ ਸੀ ਜੀ ਨਹੀਂ ਉਹ ਕਹਿੰਦੇ ਕਿਵੇਂ ਜੰਨੂਗੀ ਮੈਂ ਕਿਹਾ ਚਲਾ ਦੂੰ ਮੈਂ ਕਿਹਾ ਸੜਕਾਂ ਆਉਂਦੀਆਂ ਬਣਾ ਦੂੰ ਬੰਬ ਸੈੱਟ ਤੇ ਕੁਝ ਨਹੀਂ ਹੁੰਦਾ ਆ ਦੇਖੋ ਉਮਰਸਰ ਤੋਂ ਜਾਂਦੀਆਂ ਬਠਿੰਡੇ ਤੱਕ ਆਮਲ ਦਿੰਦੇ ਇੱਧਰ ਜਾਂਦੀਆਂ ਡੇਡੇ ਸੀਮਿੰਟ ਦੇ ਲਾਏ ਹੈ ਕਿਉਂਕਿ ਅਸੀਂ ਕਿਤੇ ਤੁਹਾਨੂੰ ਲਾਣਾ ਨਹੀਂ ਲਾਵਾਂਗੇ ਤੁਸੀਂ ਤਾਂ ਸਾਡੇ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਕੋਈ ਵੀ ਚੋੜ ਬੋਲਦਾ ਹੁੰਦਾ ਸਰਕਾਰਾਂ ਕੋਲੇ ਬਾਤੂ ਸਾਦਣਾ ਮੈਂ ਜਿੰਨੇ 13000 ਪਿੰਡ ਹੈ ਉਹਨਾਂ ਨੂੰ 4-5000 ਬੰਦੇ ਪਿੰਡ ਦਾ ਵਧੀਆ ਬਣਿਆ ਜਿੰਨੇ ਸਾਰੇ ਬਾਕੀ ਪਿੰਡ ਸਾਰਿਆਂ ਸੀਮਿੰਟ ਗਲੀਆਂ ਨਾਲੀਆਂ ਸਾਰਾ ਸਿਸਟਮ ਇੱਕ ਵਾਡੇ ਕੋਣ ਕੱਢ ਦੇਣਾ ਮੈਂ ਅਗਲੇ 5 ਸਾਲਾਂ ਵਿੱਚ ਵੀ 25 ਹਜ਼ਾਰ ਕਰੋੜ ਲੱਗਣਾ ਲਾ ਕੇ ਬਕਾਵਾਂਗੇ